ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ ਕਰਨੀਆਂ ਛੱਡ ਦਿਓ, ਕਿਉਂਕਿ ਇਹਨਾਂ ਦੇ ਵਿੱਚ ਆਮ ਲੋਕਾਂ ਦਾ ਘਾਣ ਹੋ ਰਿਹਾ। ਭਾਜੀਆਂ ਇੱਕ ਦੂਜੇ ਤੇ ਚੜ੍ਹਾਉਣੀਆਂ ਤੇ ਮੋੜਨੀਆਂ ਛੱਡ ਦਿਓ। ਜੇਕਰ ਤੁਸੀਂ ਸੱਚੀ ਮਾਨਵਤਾ ਨੂੰ ਪਿਆਰ ਕਰਦੇ ਆ, ਸੱਚੀ ਤੁਹਾਡੀਆਂ ਪਾਰਟੀਆਂ ਲੋਕ ਹਿੱਤਾਂ ਲਈ ਆ, ਲੋਕਤੰਤਰ ਦੇ ਲਈ ਆ, ਤਾਂ ਮੈਨੂੰ ਲੱਗਦਾ ਤੁਹਾਨੂੰ ਇਹ ਸਾਰੀਆਂ ਗੱਲਾਂ ਛੱਡਣੀਆਂ ਪੈਣਗੀਆਂ। ਜੇ ਛੱਡੋਗੇ ਤਾਂ ਅੱਗੇ ਵਧੋਗੇ, ਨਹੀਂ ਲੋਕ ਆ ਨਾ ਜਿਹੜੇ ਪਿੰਡੋਂ ਪਿੰਡੀ ਇਹ ਚਵਾ ਚਵੀ ਜ਼ਰੂਰ ਚੱਲ ਪਈ ਆ ਵੀ ਇਹ ਉਹਨਾਂ ਨਾਲੋਂ ਵੀ ਗਏ ਗੁਜ਼ਰੇ ਆ, ਇਹ ਉਹਨਾਂ ਨਾਲੋਂ ਵੀ ਗਾਂਹ ਲੰਘ ਗਏ। ਸੋ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਵੇਂ ਕਿ ਤੁਸੀਂ ਆਪਦੀ ਪਾਰਟੀ ਨੂੰ ਕਾਮਯਾਬ ਕਰਨ ਲਈ ਤੁਹਾਨੂੰ ਇਹ ਬਹੁਤ ਵੱਡਾ ਹੰਕਾਰ ਹੋ ਗਿਆ ਕਿ ਤੁਹਾਡੇ ਕੋਲੇ 93 ਐਮਐਲਏਆਂ ਦੀ ਬਹੁਮਤ ਆ, ਪਰ ਉਹ 93 ਜੇ ਸਹੀ ਅਸੂਲਾਂ ਤੇ ਰਹਿਣਗੇ ਤਾਂ 93 ਗਿਣੇ ਜਾਣਗੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਤੁਸੀਂ ਆਪ ਹੀ ਦੇਖ ਲਿਓ 2027 ਦੇ ਵਿੱਚ ਪੰਜਾਬ ਦੇ ਵਿੱਚ ਤੁਹਾਡੇ ਕੀ ਹੁੰਦੇ ਆ। ਜੇ ਪੰਜਾਬ ਆ ਨਾ ਲੋਕਾਂ ਨੂੰ ਅੱਖਾਂ ਤੇ ਪਲਕਾਂ ਤੇ ਬਿਠਾਉਣਾ ਜਾਣਦਾ ਤੇ ਥੱਲੇ ਲਾਹੁਣਾ ਵੀ ਜਾਣਦਾ, ਥੱਲੇ ਲਾਹੁਣ ਲੱਗਿਆਂ ਵੀ ਇਹ ਦੇਰ ਨਹੀਂ ਲਾਉਂਦਾ। ਸੋ ਇਹ ਸਮੇਂ ਨੂੰ ਵਾਚ ਕੇ ਤੁਰੋ, ਸਮੇਂ ਦੀ ਕਦਰ ਕਰਨੀ ਸਿੱਖੋ। ਜਿਹੜੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਆ, ਯਕੀਨ ਕਰਦੇ ਆ, ਤੁਹਾਨੂੰ ਸੱਤਾ ਦੇ ਵਿੱਚ ਲੈ ਕੇ ਆਉਂਦੇ ਆ, ਉਹਨਾਂ ਲੋਕਾਂ ਦੇ ਨਾਲ ਵਿਸ਼ਵਾਸਘਾਤ ਨਾ ਕਰੋ। ਜੇਕਰ ਉਹਨਾਂ ਲੋਕਾਂ ਦੇ ਨਾਲ ਤੁਸੀਂ ਵਿਸ਼ਵਾਸਘਾਤ ਕਰਨ ਲੱਗੇ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਲੋਕ ਆ ਜਿਹੜੇ ਤੁਹਾਨੂੰ ਆਪਣੇ ਦਿਲਾਂ ਤੋਂ ਤਾਂ ਲਾਹ ਚੁੱਕੇ ਆ, ਦਿਮਾਗ 'ਚੋਂ ਵੀ ਲਾਹ ਦੇਣਗੇ। ਸੋ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖੋ। ਹੈਂਕੜਬਾਜ਼ੀ ਨਾਲ, ਧੌਂਸ ਦੇ ਨਾਲ ਕਦੇ ਵੀ ਰਾਜ ਕਾਇਮ ਨਹੀਂ ਹੁੰਦੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਸ ਕਰਕੇ ਕਾਇਮ ਸੀ ਕਿਉਂਕਿ ਉਹਨੇ ਨਿਮਰਤਾ ਦੇ ਨਾਲ ਰਾਜ ਕੀਤਾ ਸੀ ਤੇ ਉਹਦੇ ਰਾਜ ਦੇ ਵਿੱਚ ਇੱਕ ਵੀ ਭੁੱਖਾ ਨਹੀਂ ਸੀ ਮਰਿਆ ਤੇ ਇੱਕ ਵੀ ਫਾਂਸੀ ਨਹੀਂ ਸੀ ਚੜ੍ਹਿਆ। ਤੁਸੀਂ ਗੱਲ ਤਾਂ ਬਹੁਤ ਵੱਡੇ ਵੱਡੇ ਸਟੇਜਾਂ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਕਰਦੇ ਰਹਿੰਦੇ ਹੋ।